ਮਾਣਯੋਗ ਐਸਐਸਪੀ ਮਾਨਸਾ ਭਗੀਰਥ ਸਿੰਘ ਮੀਨਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਬੁਢਲਾਡਾ ਸ਼ਹਿਰ ਵਿੱਚ ਨਸ਼ਿਆਂ ਵਿਰੁੱਧ ਵੱਡੀ ਕਾਰਵਾਈ ਕੀਤੀ ਗਈ। ਸਿਟੀ ਅਤੇ ਸਦਰ ਪੁਲਿਸ ਦੀਆਂ ਟੀਮਾਂ ਵੱਲੋਂ ਵਾਰਡ ਨੰਬਰ ਗਿਆਰਾਂ ਵਿੱਚ ਸ਼ੱਕੀ ਨਸ਼ਾ ਤਸਕਰਾਂ ਦੇ ਘਰਾਂ ਦੀ ਤਲਾਸ਼ੀ ਲਈ ਗਈ। ਇਹ ਤਲਾਸ਼ੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੰਜਾਮ ਦਿੱਤੀ ਗਈ। ਇਸ ਦਾ ਮਕਸਦ ਨਸ਼ਾ ਤਸਕਰੀ ਤੇ ਨਕੇਲ ਕੱਸਣਾ। ਮੌਕੇ ਤੇ ਪੁਲਿਸ ਨੇ ਪੂਰੀ ਸਖਤੀ ਨਾਲ ਜਾਂਚ ਕੀਤੀ ਅਤੇ ਸ਼ੱਕੀ ਗਤੀਵਿਧੀਆਂ ਤੇ ਨਿਗਰਾਨੀ ਰੱਖੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਕਮਲਜੀਤ ਸਿੰਘ budhlada ਸਿਟੀ ਨੇ ਦੱਸਿਆ ਕਿ ਨਸ਼ਿਆਂ ਖਿਲਾਫ ਇਹੋ ਜਿਹੀਆਂ ਕਾਰਵਾਈਆਂ ਅੱਗੇ ਵੀ ਲਗਾਤਾਰ ਜਾਰੀ ਰਹਿਣਗੀਆਂ।
ਮਾਣਯੋਗ ਐਸਐਸਪੀ ਸ੍ਰੀ ਭਾਗੀਰਥ ਮੀਨਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਅ, ਸ੍ਰੀ ਕੌਰ ਅ, ਕੌਰ ਸਿੰਘ ਜੀ ਦੇ ਨਾਲ ਮਿਲ ਕੇ ਜੋ ਸਦਰ ਦੇ ਸਦਰ budhlada ਦੇ ਵੀ ਐਸਐਚਓ ਨੇ ਤੇ ਇਹਨਾਂ ਦੀ ਫੋਰਸ ਦੇ ਨਾਲ ਲੈ ਕੇ ਗਿਆਰਾਂ ਨੰਬਰ ਵਾਰਡ ਅਤੇ ਹੋਰ ਆ- ਇੱਥੋਂ ਦੇ ਆਸ-ਪਾਸ ਦੇ ਏਰੀਏ ਦੀ ਸਰਚ ਆਪਰੇਸ਼ਨ ਕੀਤਾ ਗਿਆ। ਇਹ ਚੈਕਿੰਗ ਜਾਰੀ ਹੈ। ਜਦੋਂ ਵੀ ਅ, ਕੋਈ ਬਰਾਮਦਗੀ ਹੁੰਦੀ ਹੈ, ਉਸ ਬਾਰੇ ਵੀ ਆਪ ਨੂੰ ਦੱਸਿਆ ਜਾਵੇਗਾ। ਵਹੀਕਲ ਜੋ ਵੀ ਇੱਥੇ ਵਹੀਕਲ ਖੜੇ ਨੇ, ਉਹਨਾਂ ਦੀ ਵੀ ਅਸੀਂ ਚੈਕਿੰਗ ਕੀਤੀ ਗਈ ਹੈ ਤਾਂ ਕਿ ਕੋਈ ਚੋਰੀ ਚਾਰੀ ਦਾ ਵਹੀਕਲ ਵੀ ਨਾ ਮਿਲ ਮਿਲਦਾ ਤਾਂ ਉਸੇ ਬਣਦੀ ਕਾਰਵਾਈ ਕਰੀ ਜਾਊ।
ਤੁਹਾਨੂੰ ਇੱਥੇ ਕੋਈ ਵਸਤੂ, ਕੋਈ ਅਣਜਾਣ ਵਸਤੂ ਜਾਂ ਕੋਈ ਮਿਲੀ ਹੈ ਜੀ?
ਜਦੋਂ ਵੀ ਜੇ ਕੋਈ ਤੁਹਾਨੂੰ ਇਹਦੇ ਵਿੱਚ ਕੋਈ ਚੈਕਿੰਗ ਦੇ ਦੌਰਾਨ, ਚੈਕਿੰਗ ਜਾਰੀ ਹੈ, ਜੇ ਚੈਕਿੰਗ ਦੌਰਾਨ ਕੁਝ ਵੀ ਵਸਤੂ ਜਾਂ ਨਸ਼ੀਲਾ ਪਦਾਰਥ ਜਾਂ ਕੁਝ ਹੋਰ ਦੀ ਪ੍ਰਾਪਤੀ ਹੁੰਦੀ ਹੈ ਤਾਂ ਉਹ ਤੁਹਾਨੂੰ ਇਸ ਬਾਰੇ ਦੱਸ ਦਿੱਤਾ ਜਾਵੇ।